ਲਓ ਜੀ, ਲਾਈ ਆ ਬਾਈ ਦੋਸਤੋ ਪਾਣੀ ਕਣਕ ਨੂੰ ਤੀਜਾ। ਆਹ ਦੇਖੋ, ਲਿਆਏ ਆ ਦੂਜੀ ਮੋਟਰ ਛੱਡ ਕੇ। ਪਿਛਲੀ ਵਾਰ ਤਾਂ ਆਪਾਂ ਨੂੰ ਕੋਈ ਕੈਪਟੀ ਤੇ ਫਿਲਟਰ ਆਪਣੇ ਵਾਲੀ ਸੀਗੀ, ਐਤਕੀ ਕੈਪਟੀ ਮਿਲੀ ਨਹੀਂ, ਦੋਨੇ ਫਿਲਟਰ ਹੀ ਹੈ। ਇੱਧਰ ਖਾਲ 'ਚ ਖੜਾ ਸੀ ਪਾਣੀ ਜਿਹਾ ਗੰਦਾ ਜਿਹਾ ਸਾਰਾ, ਇਹ ਨਾ ਤਾਂ ਇਹ ਸਾਫ਼ ਹੋ ਜਾਊਗਾ, ਪਰ ਜਾਂਦਿਆਂ ਨੂੰ ਸਮੈਲ ਵੱਜਦੀ ਹੈ ਗੰਦੀ, ਇਹ ਸਾਫ਼ ਹੋ ਜੂ। ਤੀਜਾ ਪਾਣੀ ਆ ਕਣਕ ਨੂੰ। ਪਹਿਲਾਂ ਵੀ ਦੋ ਮੋਟਰਾਂ ਕਰਕੇ ਨਾਲੇ ਮਗਰਲੀ ਰੇਹ ਆ। ਹੁਣ ਸਾਰਾ ਅੱਜ ਕੰਮ ਕੰਪਲੀਟ ਹੋ ਜੀ। ਦਿਨ ਬਹੁਤ ਸੋਹਣਾ। ਪਹਿਲਾਂ ਤਾਂ ਮੀਂਹ ਸੀ, ਮੀਂਹ ਪਊ, ਮੀਂਹ ਪਊ, 7-8 'ਚ ਮੀਂਹ ਪਊ। ਮੈਂ ਕਿਹਾ ਮੌਸਮ ਸਾਫ਼ ਹੋ ਗਿਆ, ਹੁਣ ਕਿਹੜੇ ਮੀਂਹ ਪੈਣੇ ਆ। ਕਣਕ ਨੂੰ ਲੇਟ ਹੋ ਜਾਂਦਾ ਸੀ ਕੰਮ। ਪਹਿਲਾਂ ਦੋ ਪਾਣੀ ਲਗਾਤਾਰ ਨੇੜੇ ਨੇੜੇ ਮੋੜਨੇ ਪੈ ਗਏ ਸੀਗੇ। ਅੱਜ ਦੋ ਬੋਰੀਆਂ ਰੇਹ ਦੀਆਂ, ਇੱਕ ਬੋਰੀ ਆਹ ਪਈ ਆ, ਇੱਕੋ ਬੰਦਾ ਆਪਣਾ ਸਿੱਟਦਾ ਸਿੱਟੀ ਜਾਂਦਾ। ਤੇ ਅੱਧੀ ਕੁ ਥੋੜ੍ਹੀ ਰਹਿ ਗਈ ਆ, ਦੂਜਾ ਕਿਆਰਾ ਮੋੜ ਲੈਣੇ। ਢਾਈ ਕਿਆਰਿਆਂ ਦੀ ਇੱਕ ਬੋਰੀ ਆ, ਪੰਜ ਕਿਆਰੇ ਨੇ। ਸਿੱਟ ਕੇ ਚ ਦੇਖੀਏ ਵਿੱਚ ਵੜ ਕੇ ਗੁੱਲੀ ਡੰਡੇ ਦਾ ਕੀ ਹਾਲ ਕਰਿਆਗਾ। ਕਣਕ ਹੁਣ ਜਮਾਂ ਬੱਤ ਆ, ਪਾਣੀ ਮੰਗਦੀ ਸੀਗੀ। ਬਸ ਇੱਕ ਪਾਣੀ ਨਾਲ ਲੱਗ ਕੇ ਇਹ ਖਾਸੀ ਦੂਰ ਲੰਘ ਜੂ ਕੰਮ। ਮੇਰੇ ਹਿਸਾਬ ਨਾਲ ਦੋ ਪਾਣੀ ਹੋਰ ਲੱਗਣਗੇ, ਬਾਕੀ ਮੌਸਮ ਤੇ ਡਿਪੈਂਡ ਕਰੂਗਾ ਕਿਹੋ ਜਿਹਾ ਮੌਸਮ ਰਹੂ। ਜਿੱਥੇ ਵੱਧ ਦਵਾਈ ਪੈ ਗਈ ਵੱਟਾਂ ਵੁੱਟਾਂ ਤੇ, ਆ ਚੱਕਤੀ ਕਣਕ ਵੀ। ਗੁੱਲੀ ਡੰਡੇ ਨੇ ਹੀ ਭੈੜੀ ਕਰੀ ਪਈ ਆ। ਚਲੋ ਜਮਾ ਤਾਂ ਕੋਈ ਚੀਜ਼ ਮਰਦੀ ਨਹੀਂ ਹੁੰਦੀ, ਫਿਰ ਇਹ ਤਾਂ ਰਹਿੰਦਾ ਹੀ ਹੁੰਦਾ। ਕਣਕ ਵਧੀਆ ਰਲ ਗਈ ਆਪਣੀ। ਦੋ ਮੋਟਰਾਂ ਛੱਡ ਕੇ ਹੱਥ ਨੂੰ ਰਮਾ ਦਿਆਂਗੇ ਇਹਨੂੰ। ਹੁਣ ਦੋ ਕਿਆਰਿਆਂ 'ਚ ਪੈਂਦਾ ਕਰ ਲੈਂਦੇ ਆ। ਵੱਟਾਂ ਇਹ ਟੁੱਟਦੀਆਂ ਸੀਗੀਆਂ, ਅੱਜ ਦੋ 'ਚ ਪੈਂਦਾ ਕਰ ਲੈਂਦੇ ਆ। ਹੁਣ ਸੱਟਿਆ ਹੁੰਦੇ ਰਹੇ, ਫੇਰ ਕਰਾਂਗੇ ਦੋ 'ਚ। ਪਾਲਕ ਤੇ ਜਿਹੜੀ ਤੇ ਪਈ ਨਹੀਂ ਨਾ, ਉਹ ਰਹਿ ਗਈ। ਦੇਖਦੇ ਆ ਲਵੇ ਲਾਉਣੇ ਜੇ ਹੋਰ ਮਾਰ ਦਿਆਂਗੇ ਢੋਲੀ, ਦਵਾਈ ਪਈ ਆ। ਲਓ ਜੀ, ਦੋ ਮੋਟਰਾਂ ਵਧੀਆ ਦਾਬ ਕਰ ਦੇਣੀ ਆ ਪਾਣੀ ਦੀ, ਕੱਲੀ ਦੇ ਹਿਸਾਬ 'ਚ ਨਹੀਂ ਆਉਂਦਾ ਕੰਮ। ਆਹ ਦੇਖੋ, ਰੇਹ ਵੀ ਵਧੀਆ ਮੋਟਾ ਆ ਪਿਆ ਖਿੱਲ ਖੰਡ ਵਰਗਾ। ਪਾਣੀ ਚੜ੍ਹਦਾ ਹੈ ਐਤਕੀ, ਪਤਾ ਕਣਕ ਵੱਡੀ ਕਰਕੇ ਚੜ੍ਹਦਾ। ਹੁਣ ਆਉਣ ਦੇ ਬੰਦੇ ਨੂੰ, ਆਪਾਂ ਫਿਰ ਦੋ ਕਿਆਰਿਆਂ 'ਚ ਕਰਾਉਣੇ ਆ ਪਾਣੀ। ਦੇਖੋ, ਦਿਨ ਬਹੁਤ ਵਧੀਆ ਲੱਗਿਆ ਅੱਜ। ਹੁਣ ਸਰਕ ਛੱਡੀ ਫਿਰਦਾ ਮੋਟਰ। ਅੱਜ ਗਏ ਸੀ ਉੱਧਰ ਕਿਸੇ ਪਾਸੇ, ਦੇਖਿਆ ਰਸਤੇ 'ਚ ਸਾਰੇ ਪਾਣੀ ਦਾ ਪੂਰਾ ਜ਼ੋਰ ਹੈ।
ਚਲੋ, ਪਾਣੀ ਤਾਂ ਲਾਉਣਾ ਹੀ ਪੈਂਦਾ ਫਿਰ ਹੁਣ ਜਦੋਂ ਕੋਈ ਫਸਲ ਹੈ, ਜਿਹੋ ਜਿਹਾ ਕੋਈ ਟਾਈਮ ਹੁੰਦਾ। ਪਹਿਲਾਂ ਧੁੰਦਾਂ ਧੰਦਾਂ ਜਿਹੀਆਂ ਪਈ ਗਈਆਂ ਨੇ, ਉਦੋਂ ਬਾਅਦ ਹੁਣ ਦਿਨ ਲੱਗਿਆ ਦੋ ਦਿਨ ਖੁੱਲ੍ਹੇ। ਕੱਲ੍ਹ ਵੀ ਦਿਨ ਵਧੀਆ ਲੱਗਿਆ ਸੀ ਖੈਰ, ਅੱਜ ਵੀ ਦਿਨ ਵਧੀਆ ਲੱਗਿਆ। ਦੇਖੋ ਪੂਰਾ ਸਾਫ਼ ਹੈ, ਕੋਈ ਬੱਦਲਵਾਈ ਨਹੀਂ। ਤੜਕੇ ਤੜਕੇ ਧੁੰਦ ਕਰਦਾ ਹੁੰਦਾ ਮਾੜੀ ਮੋਟੀ। ਫੱਟੀਆਂ ਫੁੱਟੀਆਂ ਦੇਖੀਏ ਆਪਾਂ ਕੋਈ ਲੀਕ ਹੋਣ ਤੋਂ। ਲੀਕ ਖੈਰ ਹੁੰਦੀ ਤਾਂ ਨਹੀਂ ਸਹੀ ਸਹੀ। ਦੇਖੋ ਨਾਲੇ ਇੰਨਾ ਪਾਣੀ ਹੋ ਜਾਂਦਾ ਦੋ ਮੋਟਰਾਂ ਦਾ। ਹਲੇ ਆਈ ਜਾਂਦਾ ਇੱਧਰੋਂ ਸੜਿਆ ਜਿਹਾ ਪਾਣੀ। ਨਹੀਂ, ਲੀਕ ਹੈ ਹੀ ਨਹੀਂ, ਸਹੀ ਚੱਲੀ ਜਾਂਦਾ। ਪਹਿਲਾਂ ਮਾੜਾ ਜਿਹਾ ਨਿਕਲਿਆ ਜਿਹੜਾ ਨਿਕਲਿਆ ਬਸ। ਆ ਜਾਂਦੇ ਸੁੱਟ ਕੇ ਰੇਹ ਬੰਦੇ ਨੂੰ ਆਪਣੇ ਨੂੰ, ਫਿਰ ਕਰਦੇ ਉਹਦੇ ਨਾਲ ਗੱਲਬਾਤ, ਪੁੱਛਦੇ ਉਹਨੂੰ ਵੀ ਆਹ ਲਵੇ ਲਾਉਣੀ ਤਾਂ ਢੋਲੀ ਮਾਰ ਦਈਏ ਇੱਕ ਯਾਰ ਹਨਾ। ਪਾ ਹੀ ਲਿਆਉਣਾ ਮੈਂ ਦਵਾਈ, ਦਿਨ ਵਧੀਆ ਅੱਜ। ਰਾਏ ਲਈਏ ਪਹਿਲਾਂ ਸਿਆਣੇ ਬੰਦੇ ਦੀ। ਆਉਣ ਦੇ ਉਹਨੂੰ ਸੁੱਟ ਕੇ ਰੇਹ, ਆਪਾਂ ਕਰਦੇ ਆਂ ਰਾਏ ਵਿਚਾਰ ਉਹਦੇ ਨਾਲ ਕੋਈ ਸਾਂਝਾ। ਉਹ ਫਿਰਦਾ, ਇਹੀ ਬੰਦਾ ਆਉਂਦਾ ਹੁੰਦਾ ਆਪਣੇ ਕੰਮ ਤੇ, ਰੂਪ ਸਿੰਘ। ਵਧੀਆ ਵਿਚਾਰਾ ਮੌਕੇ ਤੇ ਡੰਗ ਲਾ ਆਂਦਾ। ਹੈਂ? ਅੱਧੇ ਕਿਆਰੇ 'ਚ ਹੀ ਹੋਰ ਚਾਹੀਦੀ ਆ ਬਸ ਆਪਾਂ ਨੂੰ। ਆਹ ਤਾਂ ਮੱਥਾ ਹੀ ਰਹਿ ਗਿਆ। ਅੱਧੇ ਕਿਆਰੇ 'ਚ ਆਹ ਬਸ 2.5 ਕਿਆਰਿਆਂ ਦੀ ਬੋਰੀ ਆ। ਪਾ ਕੇਰਾਂ ਨਿਬੇੜੀਏ ਕੰਮ ਅੱਜ। ਰੇਹ ਦਾ ਤਾਂ ਕੰਮ ਨਿਬੜੂ।
ਹਾਂ, ਦੇ ਲਾ ਕੇ ਮੈਨੂੰ ਬਾਹਰ ਟੋਕ ਦੇ ਭਰਾਵਾ।
ਚੱਲ ਕੋਈ ਨਾ, ਐ ਨਾ ਯਾਰ, ਐ ਨਾ ਬੋਲ। ਚੱਲ ਕਰ ਕੇ ਦਾ ਕੰਮ ਮੁਕੰਮਲ। ਦੋ ਦੂਜੇ 'ਚ ਪੈਂਦਾ ਕਰ ਹੀ ਲੈ ਮੈਂ ਤਾਂ ਕਹਿਣਾ। ਕਿਉਂ? ਉਹ ਮੈਂ ਕਿਹਾ ਹੋਰ ਆ, ਉਧਰ ਵੱਟ ਜਿਹੀ ਟੁੱਟੀ ਹੋਈ ਆ ਉਹਦੀ।
ਦੇਖ ਲਾਂਗੇ ਆਪਾਂ।
ਸਿੱਟ ਲੈ ਫਿਰ। ਨਿਬੇੜ ਕੇ ਕੰਮ ਕਰਾਂ ਫਿਰ ਦੁਬਾਰਾ ਆਪਾਂ ਬੈਠਣ ਤੇ ਹੀ ਆ ਇਹਦੇ ਤੇ, ਫਿਰ ਹੋਰ ਤਾਂ ਕਰਨਾ ਨਹੀਂ ਕੁਛ। ਦੜਕੀਆਂ ਨੇ ਨਾ ਕਿਆਰਿਆਂ 'ਚ, ਤਾਂ ਕਰਕੇ ਦੋ ਦੋ ਕਿਆਰੇ ਕਰਕੇ ਮੈਂ ਕਿਹਾ ਵਧੀਆ ਰਮ ਜੂਗਾ। ਨਹੀਂ ਫਿਰ ਪਾਣੀ ਕੱਢਣਾ ਪੈਂਦਾ ਆਪਾਂ ਨੂੰ, ਕੱਢਣ ਦੀ ਲੋੜ ਨਹੀਂ ਪੈਣੀ ਜੇ ਦੋ ਦੋ ਕਰਕੇ ਛੱਡਿਆ। ਦੋ ਮੋਟਰਾਂ ਦੀ ਦਾ ਵਧੀਆ ਬਣ ਜਾਂਦੀ ਹੈ। ਚਲੋ ਠੀਕ ਹੈ ਬਾਈ, ਬਾਕੀ ਦੱਸਿਓ ਕਿਵੇਂ ਲੱਗੇ ਸਾਡੇ ਕੰਮ ਕਾਰ ਤੁਹਾਨੂੰ ਸਾਰੇ ਵੀਰ ਬਣ ਕੇ। ਓਕੇ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ।